ਬੰਦ ਕਮਰੇ ਦਾ ਰਾਜ਼ ਤੇ ਮਾਂ ਦਾ ਸੱਚ ਮੈਂ ਗਰੀਬ ਘਰ ਵਿੱਚ ਜਨਮ ਲਿਆ ਸੀ ਮੇਰੀ ਮੰਮੀ ਇੱਕ ਵੱਡੇ ਬੰਗਲੇ ਵਿੱਚ ਨੌਕਰੀ ਕਰਦੀ ਸੀ ਮੇਰੇ ਪਾਪਾ ਦੁਨੀਆ ਵਿੱਚ ਨਹੀਂ ਸਨ ਮੇਰੇ ਪਾਪਾ ਨੂੰ ਮਰੇ ਹੋਏ 2 ਸਾਲ ਬੀਤ ਚੁੱਕੇ ਸਨ ਇਸ ਲਈ ਮੇਰੀ ਮੰਮੀ ਅਤੇ ਮੈਂ ਇਕੱਲੇ ਹੀ ਰਹਿੰਦੇ ਸੀ ਪਹਿਲਾਂ ਜਦੋਂ ਮੈਂ ਛੋਟੀ ਸੀ ਮੇਰੀ ਮੰਮੀ ਮੈਨੂੰ ਗਵੰਡਨ ਦੇ ਘਰ ਛੱਡ ਕੇ ਚਲੀ ਜਾਂਦੀ ਸੀ ਮੈਂ ਗਵੰਡਨ ਮਾਸੀ ਦੀ ਧੀ ਦੇ ਨਾਲ ਖੇਡਦੀ ਰਹਿੰਦੀ ਸੀ ਪਰ ਜਦੋਂ ਮੈਂ 14 ਸਾਲ ਦੀ ਹੋਈ ਮੇਰੀ ਮਾਂ ਮੈਨੂੰ ਵੀ ਆਪਣੇ ਨਾਲ ਕੰਮ ਤੇ ਲਿਜਾਣ ਲੱਗੀ। ਮੈਂ ਪਹਿਲਾਂ ਵੀ ਕਦੇ-ਕਦੇ ਮੰਮੀ ਨਾਲ ਬੰਗਲੇ ਵਿੱਚ ਚਲੀ ਜਾਂਦੀ ਸੀ ਪਰ ਕੰਮ ਨਹੀਂ ਕਰਦੀ ਸੀ। ਪਰ ਅੱਜ ਜਿੱਥੇ ਮੇਰੀ ਮੰਮੀ ਮੈਨੂੰ ਲੈ ਕੇ ਗਈ ਸੀ ਉਹ ਬੰਗਲਾ ਕੋਈ ਹੋਰ ਹੀ ਸੀ। ਮੈਂ ਮਾਂ ਤੋਂ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਇੱਥੋਂ ਦੇ ਮਾਲਕ ਚੰਗੇ ਪੈਸੇ ਦੇ ਰਹੇ ਹਨ। ਮੰਮੀ ਮੈਨੂੰ ਅੰਦਰ ਲੈ ਗਈ। ਮਾਲਕ ਸਾਹਮਣੇ ਵੇੜੇ ਵਿੱਚ ਬੈਠੇ ਸਨ। ਮੇਰੀ ਮਾਂ ਨੂੰ ਦੇਖ ਕੇ ਉਸ ਆਦਮੀ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਮੁਸਕਰਾਹਟ ਆ ਗਈ। ਮੇਰੀ ਮੰਮੀ ਨੇ ਉਸ ਆਦਮੀ ਨਾਲ ਮੇਰੀ ਜਾਣ-ਪਛਾਣ ਕਰਵਾਈ ਉਸ ਆਦਮੀ ਨੇ ਅਜੀਬ ਨਜ਼ਰਾਂ ਨਾਲ ਮੈਨੂੰ ਸਿਰ ਤੋਂ ਪੈਰਾਂ ਤੱਕ ਬੜੇ ਗੌਰ ਨਾਲ ਦੇਖਿਆ ਮੈਨੂੰ ਉਸ ਦਾ ਅਜੀਹਾ ਦੇਖਣਾ ਚੰਗਾ ਨਹੀਂ ਲੱਗਿਆ ਸੀ ਮੰਮੀ ਨੇ ਕਿਹਾ ਕਿ ਅੱਜ ਤੋਂ ਬਾਅਦ ਮੇਰੀ ਧੀ ਵੀ ਕੰਮ ਤੇ ਆਇਆ ਕਰੇਗੀ ਉਹ ਕਹਿਣ ਲੱਗੇ ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ ਫਿਰ ਮੇਰੀ ਮੰਮੀ ਨੇ ਮੈਨੂੰ ਝਾੜੂ ਫੜਾਇਆ ਤੇ ਕਹਿਣ ਲੱਗੀ ਤੂੰ ਪੂਰੇ ਬੰਗਲੇ ਨੂੰ ਝਾੜੂ ਪੋਚਾ ਲਗਾ ਇਸ ਤੋਂ ਬਾਅਦ ਕਿਚਨ ਸਾਫ਼ ਕਰ ਦੇਨਾ ਫੇਰ ਮੈਂ ਤੈਨੂੰ ਦੂਜਾ ਕੰਮ ਦੱਸਦੀ ਹਾਂ ਇਹ ਕਹਿ ਕੇ ਮੰਮੀ ਨੇ ਆਪਣੇ ਮਾਲਕ ਦੀ ਤਰਫ ਦੇਖਿਆ ਤੇ ਮਾਲਕ ਨੇ ਮੁਸਕੁਰਾ ਕੇ ਮੇਰੀ ਮਾਂ ਨੂੰ ਕਮਰੇ ਵਿੱਚ ਜਾਣ ਦਾ ਇਸ਼ਾਰਾ ਕੀਤਾ ਮੇਰੀ ਮਾਂ ਮਾਲਕ ਦੇ ਨਾਲ ਹੀ ਕਮਰੇ ਵਿੱਚ ਚਲੀ ਗਈ ਅਤੇ ਫਿਰ ਕਮਰੇ ਦਾ ਦਰਵਾਜ਼ਾ ਬੰਦ ਹੋ ਗਿਆ ਮੈਂ ਇੱਕ ਨਜ਼ਰ ਝਾੜੂ ਤੇ ਪਾਈ ਅਤੇ ਦੂਜੀ ਇਸ ਬੰਗਲੇ ਤੇ ਫਿਰ ਡੂੰਗਾ ਸਾਹ ਭਰਦੇ ਹੋਏ ਪੂਰੇ ਘਰ ਦਾ ਝਾੜੂ ਲਗਾਉਣ ਲੱਗੀ ਮੈਨੂੰ ਕੰਮਕਾਜ ਦੀ ਆਦਤ ਵੀ ਨਹੀਂ ਸੀ ਇਸ ਲਈ ਮੈਨੂੰ ਝਾੜੂ ਪੋਚਾ ਕਰਨ ਵਿੱਚ ਪੂਰੇ 2 ਘੰਟੇ ਲੱਗੇ ਅਤੇ ਮੈਂ ਇਹੇ ਕੰਮ ਕਰਕੇ ਪੂਰੀ ਤਰ੍ਹਾਂ ਨਾਲ ਥੱਕ ਗਈ ਸੀ ਫਿਰ ਮੈਂ ਕਿਚਨ ਵਿੱਚ ਆਈ ਤਾਂ ਪੂਰਾ ਕਿਚਨ ਗੰਦਾ ਸੀ ਬਹੁਤ ਜ਼ਿਆਦਾ ਬਰਤਨ ਜਮ੍ਹਾਂ ਸਨ ਦੇਖ ਕੇ ਮੇਰਾ ਰੋਂਨ ਨੂੰ ਜੀ ਕਰ ਰਿਹਾ ਸੀ ਮੈਂ ਇਹ ਸਭ ਕੰਮ ਇਕੱਲੀ ਕਿਵੇਂ ਕਰ ਸਕਦੀ ਸੀ ਖੈਰ ਮੈਂ ਬਰਤਨ ਧੋਤੇ ਕਿਚਨ ਦੀ ਸਫਾਈ ਕੀਤੀ ਪਰ ਨਾਲ-ਨਾਲ ਮੈਂ ਇਹੇ ਸੋਚ ਰਹੀ ਸੀ ਕਿ ਮੰਮੀ ਨੇ ਸਾਰੇ ਕੰਮ ਤਾਂ ਮੈਨੂੰ ਦੱਸ ਦਿੱਤੇ ਤਾਂ ਮੰਮੀ ਕਮਰੇ ਵਿੱਚ ਕੀ ਕਰ ਰਹੀ ਹੈ ਮੈਂ ਕਿਚਨ ਦਾ ਕੰਮ ਕਰਨ ਤੋਂ ਬਾਅਦ ਬਿਲਕੁਲ ਬੇਹਾਲ ਜਿਹੀ ਹੋ ਗਈ ਸੀ ਜਦੋਂ ਮੈਂ ਬਾਹਰ ਆਈ ਤਾਂ ਮਾਲਕ ਦਾ ਕਮਰਾ ਅਜੇ ਵੀ ਬੰਦ ਸੀ ਮੈਨੂੰ ਭੁੱਖ ਵੀ ਬੜੀ ਤੇਜ਼ੀ ਨਾਲ ਲੱਗ ਰਹੀ ਸੀ ਇਸ ਲਈ ਮੈਂ ਮਾਲਕ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਕੁਝ ਦੇਰ ਬਾਅਦ ਮੰਮੀ ਨੇ ਕਮਰੇ ਦਾ ਦਰਵਾਜ਼ਾ ਖੋਲ੍ਹ ਲਿਆ ਸੀ ਉਹ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜੀ ਹੋਈ ਸੀ ਮੈਨੂੰ ਕਹਿਣ ਲੱਗੀ ਕਿ ਤੂੰ ਬਾਹਰ ਬੈਠ ਮੈਂ ਹੁਣੇ ਆਈ 5 ਮਿੰਟ ਬਾਅਦ ਉਹ ਕਮਰੇ ਵਿੱਚੋਂ ਨਿਕਲੀ ਤੇ ਬਾਹਰ ਆਉਂਦੇ ਹੀ ਉਹਨਾਂ ਨੇ ਤੁਰੰਤ ਹੀ ਕਮਰਾ ਬੰਦ ਕਰ ਦਿੱਤਾ ਤੇ ਮੈਨੂੰ ਆਪਣੇ ਨਾਲ ਲੈ ਕੇ ਬੰਗਲੇ ਤੋਂ ਬਾਹਰ ਨਿਕਲ ਗਈ ਮੰਮੀ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ ਜਿਵੇਂ ਕਮਰੇ ਚੋਂ ਰੋ ਕੇ ਆਈ ਹੋਵੇ ਮੈਂ ਇਹ ਸੋਚ ਰਹੀ ਸੀ ਕਿ ਮੰਮੀ ਨੇ ਬੰਗਲੇ ਵਿੱਚ ਕੋਈ ਕੰਮ ਵੀ ਨਹੀਂ ਕੀਤਾ ਉਹ ਤਾਂ ਪੂਰਾ ਦਿਨ ਮਾਲਕ ਦੇ ਕਮਰੇ ਵਿੱਚ ਹੀ ਰਹੀ ਸੀ ਸਾਰਾ ਕੰਮ ਤਾਂ ਮੈਂ ਹੀ ਕੀਤਾ ਸੀ ਮੇਰੀ ਮਾਂ ਨੂੰ ਦੇਖ ਕੇ ਇਹ ਹੀ ਲੱਗ ਰਿਹਾ ਸੀ ਜਿਵੇਂ ਬਹੁਤ ਥੱਕੀ ਹੋਵੇ ਨਾ ਜਾਣੇ ਅਜਿਹਾ ਕੀ ਕੰਮ ਕੀਤਾ ਹੋਵੇਗਾ ਮੇਰੀ ਮਾਂ ਨੇ ਘਰ ਜਾ ਕੇ ਸਭ ਤੋਂ ਪਹਿਲਾਂ ਮੇਰੀ ਮਾਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਦਰਵਾਜ਼ਾ ਵੀ ਬੰਦ ਕਰ ਲਿਆ ਮੈਨੂੰ ਬੜੀ ਜ਼ੋਰ ਦੀ ਭੁੱਖ ਲੱਗ ਰਹੀ ਸੀ ਅਤੇ ਖਾਣ ਨੂੰ ਕੁਝ ਵੀ ਨਹੀਂ ਸੀ ਅੱਧੇ ਘੰਟੇ ਬਾਅਦ ਮੇਰੀ ਮਾਂ ਆਪਣੇ ਕਮਰੇ ਵਿੱਚੋਂ ਬਾਹਰ ਆਈ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ ਉਹ ਕਹਿਣ ਲੱਗੀ ਕਿ ਜਾ ਕੇ ਗਵਾਂਡੋਂ ਸਬਜ਼ੀ ਲਿਆ ਮੈਂ ਤੇਰੇ ਲਈ ਰੋਟੀ ਬਣਾ ਦਿੰਦੀ ਹਾਂ ਮੈਂ ਗਵਾਂਡਨ ਤੋਂ ਸਬਜ਼ੀ ਲੈ ਕੇ ਆ ਗਈ ਅਤੇ ਇੰਨੀ ਦੇਰ ਵਿੱਚ ਮੰਮੀ ਮੇਰੇ ਲਈ ਰੋਟੀ ਬਣਾ ਚੁੱਕੀ ਸੀ ਰਾਤ ਨੂੰ ਮੰਮੀ ਨੇ ਪਾਲਕ ਪਨੀਰ ਬਣਾਇਆ ਜੋ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ ਅਤੇ ਮੈਂ ਖੂਬ ਅੱਛੇ ਨਾਲ ਖਾਤਾ ਮੇਰੀ ਮਾਂ ਨੇ ਮੇਰੇ ਨਾਲ ਸਵੇਰ ਲਈ ਵੀ ਪਨੀਰ ਰੱਖ ਲਿਆ ਕਹਿ ਲੱਗੀ ਕੱਲ੍ਹ ਲਿਆ ਕੇ ਕੁਝ ਬਣਾਉਣਾ ਵੀ ਨਹੀਂ ਪਵੇਗਾ ਮੈਂ ਕੰਮ ਤੇ ਜਾਂ ਤਾਂ ਪਹਿਲਾਂ ਹੀ ਰੋਟੀਆਂ ਬਣਾ ਕੇ ਰੱਖ ਦਿਆਂਗੀ। ਮੈਂ ਕਿਹਾ ਮੰਮੀ ਮੈਂ ਕੱਲ ਤੁਹਾਡੇ ਨਾਲ ਕੰਮ ਤੇ ਨਹੀਂ ਜਾਵਾਂਗੀ। ਬਹੁਤ ਵੱਡਾ ਕਾਰ ਹੈ। ਮੈਂ ਉੱਥੇ ਕੰਮ ਨਹੀਂ ਕਰ ਸਕਤੀ। ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤੂੰ ਵੱਡੀ ਹੋ ਗਈ ਹੈ। ਇਸ ਲਈ ਹੁਣੇ ਤੂੰ ਕੰਮ ਦੀ ਆਦਤ ਪਾ। ਮਹਿੰਗਾਈ ਦਿਨ-ਬਦ ਦਿਨ ਵੱਧਦੀ ਜਾ ਰਹੀ ਹੈ। ਅਜੇ ਵਿੱਚ ਮੈਂ ਇਕੱਲੀ ਘਰ ਦਾ ਖਰਚਾ ਨਹੀਂ ਚੁੱਕ ਸਕਤੀ। ਮੰਮੀ ਦੀ ਮਜਬੂਰੀ ਸੁਣ ਕੇ ਮੈਂ ਚੁੱਪ ਹੋ ਗਈ ਸੀ। ਪਰ ਹੁਣ ਤਾਂ ਰੋਜ਼ ਦਾ ਇਹ ਕੰਮ ਹੈ। ਮੰਮੀ ਆਪਣੇ ਮਾਲਕ ਦੇ ਨਾਲ ਕਮਰੇ ਵਿੱਚ ਅੰਦਰ ਚਲੀ ਜਾਂਦੀ ਅਤੇ ਮੈਂ ਸਾਰਾ ਕੰਮ ਕਰਦੀ। ਮੈਨੂੰ ਉਹਨਾਂ ਤੇ ਗੁੱਸਾ ਵੀ ਆਉਣ ਲੱਗਾ ਸੀ ਅਤੇ ਹੈਰਾਨੀ। ਇਸ ਗੱਲ ਤੇ ਹੁੰਦੀ ਸੀ ਕਿ ਮੰਮੀ ਜਦੋਂ ਕਮਰੇ ਵਿੱਚੋਂ ਬਾਹਰ ਆਉਂਦੀ ਤਾਂ ਪਸੀਨੇ ਨਾਲ ਭਿੱਜੀ ਹੁੰਦੀ। ਉਹਨਾਂ ਦੀਆਂ ਅੱਖਾਂ ਲਾਲ ਹੁੰਦੀਆਂ ਤੇ ਥੱਕੀ-ਥੱਕੀ ਜਿਹੀ ਹੁੰਦੀ। ਇੱਕ ਵਾਰ ਮੈਂ ਮਾਂ ਨੂੰ ਕਹਿ ਦਿੱਤਾ ਕਿ ਮੰਮੀ ਤੁਸੀਂ ਤਾਂ ਕੋਈ ਕੰਮ ਵੀ ਨਹੀਂ ਕਰਦੇ ਪਰ ਦੇਖਣ ਵਿੱਚ ਅਜਿਹੀ ਥੱਕੇ ਹੋਏ ਲੱਗਦੇ ਹੋ ਜਿਵੇਂ ਸਾਰੇ ਘਰ ਦਾ ਕੰਮ ਤੁਸੀਂ ਹੀ ਕੀਤਾ ਹੋਵੇ। ਉਹ ਕਹਿਣ ਲੱਗੀ ਮੈਂ ਕਿਹੜਾ ਆਰਾਮ ਕਰਦੀ ਹਾਂ ਤੂੰ ਤਾਂ ਮੇਰਾ ਕੰਮ ਕਹਿ ਕੇ ਉਹ ਚੁੱਪ ਜਹੀ ਹੋ ਗਈ ਫਿਰ ਇੱਕ ਲੰਬਾ ਸਾਹ ਭਰ ਕੇ ਬੋਲੀ ਗਰੀਬੀ ਇੱਕ ਬਹੁਤ ਵੱਡੀ ਮੁਸੀਬਤ ਹੈ ਜਿਸ ਘਰ ਨੂੰ ਲੱਗ ਜਾਵੇ ਉਸ ਨੂੰ ਬਰਬਾਦ ਕਰ ਦਿੰਦੀ ਹੈ ਮੈਂ ਹੀ ਸੋਚਦੀ ਕਿ ਪਤਾ ਨਹੀਂ ਮੰਮੀ ਇੰਨੀਆਂ ਮੁਸ਼ਕਲ ਗੱਲਾਂ ਕਿੱਥੋਂ ਸਿੱਖਦੀ ਹੈ ਮੇਰੀ ਮਾਂ ਬਹੁਤ ਖੂਬਸੂਰਤ ਸੀ ਪਰ ਉਹ ਹਰ ਚੀਜ਼ ਮੈਨੂੰ ਖਿਲਾਉਂਦੀ ਜਿਸ ਦੀ ਮੈਂ ਮੰਗ ਕਰਦੀ ਸੀ ਅਸੀਂ ਲੋਕ ਇਸ ਮਹਿੰਗਾਈ ਦੇ ਦੌਰ ਵਿੱਚ ਮਲਾਈ ਕੋਫਤਾ ਖਾਂਦੇ ਸੀ ਜਦੋਂ ਮੈਂ ਮੰਮੀ ਤੋਂ ਪੁੱਛਦੀ ਮਾਂ ਤੁਸੀਂ ਕਿਉਂ ਐਨੀ ਮਹਿੰਗੀਆਂ ਮਹਿੰਗੀਆਂ ਸਬਜ਼ੀਆਂ ਖਰੀਦ ਰਹੀ ਹੋ ਤਾਂ ਉਹ ਕਹਿਣ ਲੱਗੀ ਤੂੰ ਵੀ ਤਾਂ ਮੇਰੇ ਨਾਲ ਐਨੀ ਮਿਹਨਤ ਕਰਕੇ ਕਮਾਉਣ ਲੱਗੀ ਹੈ ਤੈਨੂੰ ਅੱਛਾ ਖਾਣਾ ਪੀਣਾ ਜ਼ਰੂਰੀ ਹੈ ਮੰਮੀ ਕਦੇ ਵੀ ਖੁਦ ਅੱਛਾ ਖਾਣਾ ਨਹੀਂ ਖਾਂਦੀ ਸੀ ਮੈਨੂੰ ਢਿੱਡ ਭਰ ਕੇ ਖਾਣਾ ਖਵਾਉਂਦੀ ਅਤੇ ਖੁਦ ਬਚਿਆ ਹੋਇਆ ਖਾਂਦਾ ਖਾਣਾ ਖਾਂਦੀ ਕਦੇ-ਕਦੇ ਮੈਂ ਸੋਚਦੀ ਸੀ ਇਹੋ ਜਿਹੀ ਮਹਿੰਗਾਈ ਹੈ ਜੋ ਮੇਰੀ ਮਾਂ ਲਈ ਤਾਂ ਹੈ ਪਰ ਮੇਰੇ ਲਈ ਨਹੀਂ ਹੈ। ਮੇਰੀ ਮਾਂ ਦੀ ਖੂਬਸੂਰਤੀ ਵਧਨ ਲੱਗੀ ਸੀ। ਇੱਕ ਦਿਨ ਜੋ ਕੁਝ ਮੇਰੀਆਂ ਅੱਖਾਂ ਨੇ ਦੇਖਿਆ ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਕਰਨਾ ਮੁਸ਼ਕਲ ਹੋ ਗਿਆ। ਮੇਰੀ ਮਾਂ ਅਕਸਰ ਆਪਣੇ ਕਮਰੇ ਦੀ ਅਲਮਾਰੀ ਬੰਦ ਰੱਖਦੀ ਸੀ। ਮੈਨੂੰ ਵੀ ਮਨਾ ਕਰਦੀ ਕਿ ਅਲਮਾਰੀ ਨੂੰ ਹੱਥ ਨਾ ਲਗਾਉਣਾ ਪਰ ਅੱਜ ਉਹ ਬਹੁਤ ਜਲਦੀ ਵਿੱਚ ਸੀ। ਮੈਂ ਵੱਡੀ ਹੋ ਰਹੀ ਸੀ ਇਸ ਲਈ ਮੰਮੀ ਮੈਨੂੰ ਕਹਿਣ ਲੱਗੇ ਕਿ ਤੂੰ ਹੁਣ ਚਾਦਰ ਓੜ ਕੇ ਜਾਇਆ ਕਰ ਮੈਂ ਮੰਮੀ ਦੀ ਅਲਮਾਰੀ ਵਿੱਚੋਂ ਆਪਣੇ ਲਈ ਚਾਦਰ ਕੱਢਣ ਲੱਗੀ ਤਾਂ ਉੱਥੇ ਕੱਪੜਿਆਂ ਦੇ ਹੇਠਾਂ ਮੈਂ ਇੱਕ ਅਜੀਬੀ ਚੀਜ਼ ਦੇਖੀ ਕਿ ਮੇਰਾ ਦਿਲ ਹੀ ਧੜਕਣਾ ਭੁੱਲ ਗਿਆ ਮੇਰੀ ਮਾਂ ਮੈਨੂੰ ਬਾਹਰੋਂ ਪੁਕਾਰ ਰਹੀ ਸੀ ਮੈਂ ਚਾਦਰ ਲਈ ਅਤੇ ਕਮਰੇ ਵਿੱਚੋਂ ਬਾਹਰ ਆ ਗਈ ਮੰਮੀ ਅੱਜ ਫਿਰ ਤੋਂ ਉਸ ਮਾਲਕ ਦੇ ਕਮਰੇ ਵਿੱਚ ਜਾ ਚੁੱਕੀ ਸੀ ਮੇਰਾ ਅੱਜ ਕੰਮ ਕਰਨ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ ਮੈਂ ਸੋਚਿਆ ਕਿ ਆਖਰ ਇਹ ਮਾਲਕ ਮੇਰੀ ਮਾਂ ਨੂੰ ਰੋਜ਼ ਆਪਣੇ ਕਮਰੇ ਵਿੱਚ ਕਿਉਂ ਲੈ ਜਾਂਦਾ ਹੈ ਅਤੇ ਤਿੰਨ ਚਾਰ ਘੰਟੇ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦਾ ਹੈ ਮੈਂ ਅੱਜ ਇਸ ਘਰ ਦੀ ਸਫਾਈ ਦਿਲੋਂ ਨਹੀਂ ਕੀਤੀ ਸੀ ਥੋੜੇ-ਥੋੜੇ ਹੀ ਸਾਰੇ ਕੰਮ ਕੀਤੇ ਅਤੇ ਮਾਲਕ ਦੇ ਦਰਵਾਜ਼ੇ ਦੇ ਕੋਲ ਜਾ ਕੇ ਖੜੀ ਹੋ ਗਈ ਅਤੇ ਮੈਂ ਸੱਜੇ ਖੱਬੇ ਦੇਖਿਆ ਕਿ ਸ਼ਾਇਦ ਮੈਨੂੰ ਕੋਈ ਖਿੜਕੀ ਨਜ਼ਰ ਆ ਜਾਵੇ ਜਿਸ ਵਿੱਚੋਂ ਮੈਂ ਅੰਦਰ ਝਾਂਕ ਸਕਾਂ ਕਿ ਮੰਮੀ ਅਜੇ ਹਕੀ ਕੰਮ ਕਰਦੀ ਹੈ ਕਿ ਇੰਨੀ ਥੱਕ ਜਾਂਦੀ ਹੈ ਉੱਥੇ ਕੁਝ ਨਾ ਸੀ ਫਿਰ ਮੇਰੀ ਨਜ਼ਰ ਦਰਵਾਜ਼ੇ ਦੇ ਹੌਲਤੇ ਪਈ ਮੈਂ ਉਸ ਹੌਲ ਵਿੱਚੋਂ ਚਾਕਿਆ ਪਰ ਕਮਰੇ ਦੀ ਬੱਤੀ ਬੰਦ ਸੀ ਬਸ ਨਾਈਟ ਬਲਬ ਜਲ ਰਿਹਾ ਸੀ ਕਮਰੇ ਵਿੱਚ ਹਰ ਜਗ੍ਹਾ ਹਨੇਰਾ ਸੀ ਇਸ ਲਈ ਮੈਨੂੰ ਠੀਕ ਨਾਲ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ ਬਸ ਕਮਰੇ ਵਿੱਚ ਸਾਹਮਣੇ ਦੀ ਖਿੜਕੀ ਨਜ਼ਰ ਆ ਰਹੀ ਸੀ ਜਿਸ ਦੇ ਸਾਹਮਣੇ ਪਰਦਾ ਲਗਾ ਕੇ ਰੋਸ਼ਨੀ ਨੂੰ ਆਉਣ ਤੋਂ ਰੋਕਿਆ ਗਿਆ ਸੀ ਮੈਨੂੰ ਬਿਲਕੁਲ ਮਾਇੂਸੀ ਜਿਹੀ ਹੋ ਰਹੀ ਸੀ ਮੈਂ ਕਈ ਵਾਰ ਮੰਮੀ ਤੋਂ ਪੁੱਛ ਚੁੱਕੀ ਸੀ ਕਿ ਮਾਲਿਕ ਆਪਣੇ ਕਮਰੇ ਵਿੱਚ ਲੈ ਜਾ ਕੇ ਕੀ ਕੰਮ ਕਰਵਾਉਂਦੇ ਹੈ ਪਰ ਮੇਰੀ ਮਾਂ ਹਰ ਵਾਰ ਗੱਲ ਨੂੰ ਟਾਲ ਦਿੰਦੀ ਸੀ ਪਰ ਹੁਣ ਮੈਂ ਵੀ ठान ਲਿਆ ਸੀ ਕਿ ਮੈਂ ਹਰ ਹਾਲ ਵਿੱਚ ਇਹ ਗੱਲ ਜਾਣ ਕੇ ਹੀ ਰਾਂਗੀ ਮੈਂ ਅਜੇ ਵੀ ਉਸ ਹਾਲ ਵਿੱਚ ਦੇਖ ਰਹੀ ਸੀ ਕਿ ਮੈਨੂੰ ਲੱਗਾ ਜਿਵੇਂ ਕੋਈ ਮੇਰੇ ਪਿੱਛੇ ਖੜਾ ਹੈ ਅਜੇ ਮੈਂ ਇਗਨੋਰ ਕਰ ਹੀ ਰਹੀ ਸੀ ਕਿ ਮਾਲਿਕ ਦੇ ਘਰ ਵਿੱਚ ਤਾਂ ਕੋਈ ਹੋਰ ਨਹੀਂ ਹੈ ਫਿਰ ਇਹ ਕੌਣ ਹੋ ਸਕਦਾ ਹੈ ਧਾਧ ਹੀ ਕਿਸੇ ਨੇ ਮੇਰੇ ਮੋਢੇ ਤੇ ਹੱਥ ਰੱਖਿਆ ਮੈਂ ਤਾਂ ਬੁਰੀ ਤਰ੍ਹਾਂ ਨਾਲ ਹੜਬੜਾ ਗਈ ਅਤੇ ਇੱਕਦਮ ਪਿੱਛੇ ਹੱਟੀ ਮੇਰਾ ਦਿਲ ਅਜੇ ਹਰ ਹੋ ਗਿਆ ਸੀ ਕਿ ਟੜਕਣਾ ਹੀ ਭੁੱਲ ਗਿਆ ਹੋਵੇ ਜਦੋਂ ਮੈਂ ਆਪਣੇ ਪਿੱਛੇ ਪਲਟ ਕੇ ਦੇਖਿਆ ਤਾਂ ਸਾਹਮਣੇ ਖੜਾ ਨੌਜਵਾਨ ਜਿਹਾ ਲੜਕਾ ਮੈਨੂੰ ਹੀ ਘੂਰ ਰਿਹਾ ਸੀ ਮੈਂ ਬੁਰੀ ਤਰ੍ਹਾਂ ਨਾਲ ਡਰ ਗਈ ਸੀ ਮੈਨੂੰ ਇੱਥੇ ਕੰਮ ਕਰਦਿਕ ਮਹੀਨਾ ਹੋ ਚੁੱਕਿਆ ਸੀ ਪਰ ਮੈਂ ਹੁਣ ਤੱਕ ਕਿਸੇ ਨੌਜਵਾਨ ਨੂੰ ਇੱਥੇ ਆਉਂਦੇ ਜਾਂਦੇ ਨਹੀਂ ਦੇਖਿਆ ਸੀ ਉਸ ਲੜਕੇ ਦੇ ਹੱਥ ਵਿੱਚ ਇੱਕ ਬੈਗ ਸੀ ਔਰ ਮੈਨੂੰ ਤਿਰਛੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ ਬੋਲਿਆ ਇਹ ਕੁੜੀ ਮੇਰੇ ਬਾਪ ਦੇ ਕਮਰੇ ਵਿੱਚ ਕੀ ਤਾਂਚਾਂ ਕਰ ਰਹੀ ਹੈ ਮੈਨੂੰ ਤਾਂ ਅਜੀਹਾ ਲੱਗਾ ਜਿਵੇਂ ਮੇਰੀ ਆਵਾਜ਼ ਹੀ ਗਲੇ ਵਿੱਚ ਕਿਤੇ ਫਸ ਗਈ ਹੋਵੇ ਮੈਂ ਉਲਟਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ ਕੁਝ ਨਹੀਂ ਮੈਂ ਮੈਂ ਮੇਰੀ ਮੰਮੀ ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਸੀ ਕਿ ਕੀ ਜਵਾਬ ਦੇਵਾਂ ਉਹ ਵੀ ਚੁੱਪ ਹੋ ਗਿਆ ਮੈਨੂੰ ਕਹਿਣ ਲੱਗਾ ਚੋਰ ਹਾਂ ਮੈਂ ਜਲਦੀ ਨਾਲ ਬੋਲੀ ਬਿਲਕੁਲ ਨਹੀਂ ਮੇਰੇ ਜਵਾਬ ਤੇ ਉਸਨੇ ਮੈਨੂੰ ਇੱਕ ਨਜ਼ਰ ਸਿਰ ਤੋਂ ਪੈਰਾਂ ਤੱਕ ਦੇਖਿਆ ਅਤੇ ਫਿਰ ਬੋਲਿਆ ਕੌਣ ਹੋ ਤੁਸੀਂ ਮੈਂ ਕਿਹਾ ਮੈਂ ਆਪਣੀ ਮੰਮੀ ਦੀ ਧੀ ਹਾਂ ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ ਮੈਨੂੰ ਨਹੀਂ ਪਤਾ ਸੀ ਕਿ ਮੈਂ ਜਵਾਬ ਕੀ ਦੇ ਰਹੀ ਹਾਂ ਉਹ ਮੇਰੇ ਜਵਾਬ ਤੇ ਮੁਸਕਰਾਉਣ ਲੱਗਾ ਕਹਿਣ ਲੱਗਾ ਸਾਰੇ ਆਪਣੀ ਮੰਮੀ ਦੀ ਦੀ ਆ ਦੇ ਪੁੱਤ ਹੁੰਦੇ ਹਨ ਮੈਂ ਵੀ ਆਪਣੇ ਪਾਪਾ ਦਾ ਹੀ ਪੁੱਤ ਹਾਂ ਪਰ ਤੁਸੀਂ ਇਹ ਦੱਸੋ ਕਿ ਇਸ ਤੋਂ ਇਲਾਵਾ ਕੀ ਹਾਂ ਮੈਂ ਕਿਹਾ ਮੈਂ ਇਸ ਘਰ ਦੀ ਨੌਕਰਾਨੀ ਦੀ ਧੀ ਹਾਂ ਇੱਥੇ ਕੰਮ ਕਰਦੀ ਹਾਂ ਮੇਰੀ ਗੱਲ ਸੁਣ ਕੇ ਉਸਨੇ ਆਪਣਾ ਬੈਗ ਇੱਕ taraf ਰੱਖਿਆ ਤੇ ਸਾਹਮਣੇ ਬਣੇ ਸੋਫੇ ਤੇ ਬੈਠ ਗਿਆ ਅਤੇ ਆਪਣੇ ਪੈਰ ਸਾਹਮਣੇ ਰੱਖੇ ਸ਼ੀਸ਼ੇ ਦੀ ਟੇਬਲ ਤੇ ਰੱਖ ਦਿੱਤੇ ਫਿਰ ਮੈਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾਉਣ ਲੱਗਾ ਕਹਿਣ ਲੱਗਾ ਇਹ ਕੁੜੀ ਆਓ ਮੇਰੇ ਜੁੱਤੇ ਉਤਾਰੋ ਇਹ ਸੁਣ ਕੇ ਮੈਨੂੰ ਹੈਰਾਨੀ ਹੋਈ ਮੈਂ ਇੱਕ ਨੌਕਰਾਨੀ ਦੀ ਧੀ ਸੀ ਪਰ ਅਜਿਹਾ ਕੰਮ ਕਦੇ ਵੀ ਨਹੀਂ ਕਰ ਸਕਤੀ ਸੀ ਮੈਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਮੈਂ ਅਜਿਹਾ ਕੰਮ ਨਹੀਂ ਕਰਦੀ ਮੇਰੀ ਗੱਲ ਸੁਣ ਕੇ ਉਹ ਬੋਲਿਆ ਅੱਛਾ ਪਾਪਾ ਦੇ ਕਮਰੇ ਵਿੱਚ ਤਾਂ ਚੱਕ ਕਰਦੀ ਹੈ ਅਤੇ ਕੰਮ ਨਹੀਂ ਕਰਦੀ ਇੱਕ ਗੱਲ ਸੁਣੋ ਮੇਰੀ ਜੇ ਮੈਂ ਤੁਹਾਡੀ ਹਰਕਤ ਆਪਣੇ ਪਾਪਾ ਨੂੰ ਦੱਸ ਦਿੱਤੀ ਤਾਂ ਉਹ ਤੁਹਾਨੂੰ ਹੁਣੇ ਤੇ ਹੁਣੇ ਨੌਕਰੀ ਤੋਂ ਕੱਢ ਦੇਣਗੇ ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡਣ ਲੱਗੇ ਮੈਂ ਕਿਹਾ ਤੁਸੀਂ ਅਜਿਹਾ ਕੁਝ ਨਾ ਕਹਿਣਾ ਮੇਰੀ ਮੰਮੀ ਮੈਨੂੰ ਬਹੁਤ ਮਾਰੇਗੀ ਮੇਰੀ ਗੱਲ ਸੁਣ ਕੇ ਉਹ ਮੈਨੂੰ ਕੁਝ ਨਹੀਂ ਬੋਲਿਆ ਬਸ ਆਪਣੇ ਪੈਰਾਂ ਵਿੱਚ ਪੈਨੇ ਜੁੱਤੇ ਦੀ ਤਰਫ ਇਸ਼ਾਰਾ ਕਰਨ ਲੱਗਾ ਮੈਂ ਬੇਵਸੀ ਨਾਲ ਉਸਦੇ ਕੋਲ ਪਹੁੰਚੀ ਉਹ ਇੱਕ 16-17 ਸਾਲ ਦਾ ਲੜਕਾ ਸੀ ਸ਼ਕਲ ਵੀ ਉਸ ਮਾਲਕ ਨਾਲ ਹੀ ਮਿਲਦੀ ਸੀ ਪਰ ਸੀ ਬਹੁਤ ਘਮੰਡੀ ਕਿਸਮ ਦਾ ਮੈਂ ਉਸਦੇ ਕੋਲ ਰੱਖੀ ਸ਼ੀਸ਼ੇ ਦੀ ਟੇਬਲ ਦੇ ਹੋਲ ਬੈਠ ਗਈ ਅਤੇ ਉਸਦੇ ਜੁੱਤੇ ਉਤਾਰਨ ਲੱਗੀ ਜਦੋਂ ਮੈਂ ਉਸਦੇ ਜੁੱਤੇ ਉਤਾਰ ਕੇ ਇੱਕ ਤਰਫ ਰੱਖ ਦਿੱਤੇ ਉਹ ਮੈਥੋਂ ਇੱਕ ਗਲਾਸ ਪਾਣੀ ਮੰਗਣ ਲੱਗਾ ਮੈਂ ਕਿਚਨ ਵਿੱਚ ਆ ਗਈ ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਨਾਲ ਧੋਤੇ ਫਿਰ ਉਸ ਲੜਕੇ ਨੂੰ ਪਾਣੀ ਦਿੱਤਾ ਐਨੇ ਵਿੱਚ ਕਮਰੇ ਦਾ ਦਰਵਾਜ਼ਾ ਖੁੱਲ ਚੁੱਕਾ ਸੀ ਉਹ ਮਾਲਿਕ ਆਪਣੇ ਬੇਟੇ ਨੂੰ ਦੇਖ ਕੇ ਬੇहद ਖੁਸ਼ ਸੀ ਉਹ ਹੋਸਟਲ ਵਿੱਚ ਰਹਿੰਦਾ ਸੀ ਇੱਥੇ ਕੁਝ ਦਿਨ ਦੀ ਛੁੱਟੀ ਬਿਤਾਉਣਾ ਆਇਆ ਸੀ ਮੇਰੀ ਮਾਂ ਅਜੇ ਵੀ ਥੱਕੀ ਪਸੀਨੇ ਵਿੱਚ ਭਿੱਜੀ ਹੋਈ ਸੀ ਉਹ ਲੜਕਾ ਸ਼ਾਇਦ ਮੇਰੀ ਮਾਂ ਨੂੰ ਜਾਣਦਾ ਸੀ ਉਹਨਾਂ ਨੂੰ ਦੇਖ ਕੇ ਨਮਸਤੇ ਕਰਨ ਲੱਗਾ ਮੇਰੀ ਮਾਂ ਨੇ ਵੀ ਉਸ ਨੂੰ ਨਮਸਤੇ ਦਾ ਜਵਾਬ ਦਿੱਤਾ ਤੇ ਫਿਰ ਮੰਮੀ ਨੇ ਵਾਪਸੀ ਦੀ ਇਜਾਜ਼ਤ ਮੰਗੀ ਅਤੇ ਮੈਨੂੰ ਆਪਣੇ ਨਾਲ ਲੈ ਉਹ ਉਸ ਬੰਗਲੇ ਤੋਂ ਬਾਹਰ ਨਿਕਲ ਗਈ ਅਗਲੇ ਦਿਨ ਜਦੋਂ ਮੰਮੀ ਦੇ ਨਾਲ ਕੰਮ ਤੇ ਗਈ ਤਾਂ ਉਹ ਲੜਕਾ ਨਾਸ਼ਤੇ ਤੇ ਬੈਠਾ ਸੀ ਮੇਰੀ ਮਾਂ ਫਿਰ ਤੋਂ ਮਾਲਿਕ ਦੇ ਕਮਰੇ ਵਿੱਚ ਜਾ ਚੁੱਕੀ ਸੀ ਮੈਂ ਬੰਗਲੇ ਦੀ ਸਫਾਈ ਕਰਨ ਲੱਗੀ ਉਹ ਲੜਕਾ ਲਗਾਤਾਰ ਮੈਨੂੰ ਹੀ ਦੇਖੀ ਜਾ ਰਿਹਾ ਸੀ ਜਦੋਂ ਮੈਂ ਉਸ ਲੜਕੇ ਦੇ ਕਮਰੇ ਵਿੱਚ ਸਫਾਈ ਲਈ ਗਈ ਤਾਂ ਉਹ ਮੇਰੇ ਪਿੱਛੇ ਕਮਰੇ ਵਿੱਚ ਆ ਗਿਆ ਮੈਨੂੰ ਹੈਰਤ ਉਸ ਵਕਤ ਹੋਈ ਜਦੋਂ ਉਸਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਮੇਰਾ ਦਿਲ ਡਰ ਦੇ ਮਾਰੇ ਕੰਬ ਕੇ ਰਹਿ ਗਿਆ ਸੀ ਉਹ ਮੈਨੂੰ ਬੜੀਆਂ ਅਜੀਬ ਜੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ ਮੇਰੇ ਕੋਲ ਆ ਗਿਆ ਮੈਂ ਤੁਰੰਤ ਪਿੱਛੇ ਹੱਟੀ ਅਤੇ ਕਮਰੇ ਦੇ ਦਰਵਾਜ਼ੇ ਦੀ ਤਰਫ ਵਧਣ ਲੱਗੀ ਪਰ ਇਸ ਤੋਂ ਪਹਿਲਾਂ ਕਿ ਉਹ ਉਸ ਦਰਵਾਜ਼ੇ ਦੇ ਕੋਲ ਪਹੁੰਚ ਗਿਆ ਸੀ ਮੇਰੀ ਜਾਨ ਹੀ ਨਿਕਲ ਗਈ ਸੀ ਜਦੋਂ ਉਸਨੇ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਲਗਾ ਦਿੱਤੀ ਅਤੇ ਆਪਣੇ ਕਦਮ ਇਸ ਤਰਫ ਵਧਾਉਣ ਲੱਗਿਆ ਕਹਿਣ ਲੱਗਾ ਕੱਲ ਤੂੰ ਉਸ ਕਮਰੇ ਵਿੱਚ ਝਾਕ ਕੇ ਕੀ ਦੇਖਣ ਦੀ ਕੋਸ਼ਿਸ਼ ਕਰ ਰਹੀ ਸੀ ਇੱਕ ਇੱਕ ਕਦਮ ਮੇਰੀ ਤਰਫ ਵਧਾਉਂਦੇ ਹੋਏ ਪੁੱਛ ਰਿਹਾ ਸੀ ਮੈਂ ਕਿਹਾ ਮੈਨੂੰ ਬਾਹਰ ਜਾਣਾ ਹੈ ਤੁਸੀਂ ਦਰਵਾਜ਼ਾ ਕਿਉਂ ਬੰਦ ਕੀਤਾ ਹੈ ਉਹ ਮੇਰੀ ਗੱਲ ਨੂੰ ਨਜ਼ਰਅੰਦਾਜ਼ ਕਰਕੇ ਮੈਨੂੰ ਬੜੇ ਗੌਰ ਨਾਲ ਦੇਖ ਰਿਹਾ ਸੀ ਉਸ ਦੀਆਂ ਤੇਜ਼ ਨਜ਼ਰਾਂ ਨਾਲ ਮੇਰੇ ਪੂਰੇ ਸਰੀਰ ਵਿੱਚ ਸੰਸਨੀ ਜਿਹੀ ਦੌੜ ਗਈ ਸੀ ਤੈਨੂੰ ਬਹੁਤ ਸ਼ੌਂਕ ਹੈ ਦੂਜਿਆਂ ਦੇ ਕਮਰਿਆਂ ਵਿੱਚਾਂ ਕੇ ਇਹ ਦੇਖਣ ਦਾ ਕਿ ਉੱਥੇ ਕੀ ਹੋ ਰਿਹਾ ਹੈ ਅਤੇ ਉਹ ਹੱਸਣ ਲੱਗਾ ਕਹਿਣ ਲੱਗਾ ਮੈਂ ਹੁਣ ਤੈਨੂੰ ਦੱਸਾਂ ਕੀ ਬੰਦ ਕਮਰੇ ਦੇ ਪਿੱਛੇ ਕੀ ਹੁੰਦਾ ਹੈ ਇਸ ਤੋਂ ਬਾਅਦ ਮੇਰੇ ਸਰੀਰ ਵਿੱਚ ਗੁੱਸੇ ਦੀ ਲਹਿਰ ਦੌੜਾਈ ਸੀ ਇਸ ਤੋਂ ਪਹਿਲਾਂ ਕਿ ਉਹ ਮੇਰੇ پاس ਆਉਂਦਾ ਮੈਂ ਮੰਮੀ ਮੰਮੀ ਚੀਕਣਾ ਸ਼ੁਰੂ ਕਰ ਦਿੱਤਾ ਪਰ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਕਹਿਣ ਲੱਗਾ ਜੇ ਸ਼ੋਰ ਮਚਾਇਆ ਤਾਂ ਤੇਰਾ ਗਲਾ ਘੁੱਟ ਦਿਆਂਗਾ ਇਹ ਕਹਿ ਕੇ ਉਸਨੇ ਮੇਰੇ ਮੂੰਹ ਤੋਂ ਹੱਥ ਹਟਾਇਆ ਤੇ ਕਮਰੇ ਦਾ ਦਰਵਾਜ਼ਾ ਵੀ ਖੋਲ ਦਿੱਤਾ ਮੈਂ ਕਮਰੇ ਤੋਂ ਬਾਹਰ ਨਿਕਲ ਗਈ ਉਸ ਲੜਕੇ ਨੇ ਆਪਣੇ ਕਮਰੇ ਦਾ ਦਰਵਾਜਾ ਤੇਜ਼ੀ ਨਾਲ ਬੰਦ ਕਰ ਲਿਆ ਮੈਂ ਸਤਰਾ ਪਰੇਸ਼ਾਨ ਸੀ ਕਿ ਰੋਂਣ ਲੱਗ ਗਈ ਸੀ ਮੈਂ ਸੋਚ ਲਿਆ ਸੀ ਕਿ ਹੁਣ ਇੱਥੇ ਕੰਮ ਕਰਨ ਨਹੀਂ ਆਵਾਂਗੀ ਮੈਂ ਬਾਕੀ ਦਾ ਕੰਮ ਰੋਂਦੇ ਹੋਏ ਕੀਤਾ ਸੀ ਮੰਮੀ ਜਿਵੇਂ ਹੀ ਮਾਲਿਕ ਤੇ ਕਮਰੇ ਵਿੱਚੋਂ ਬਾਹਰ ਨਿਕਲੀ ਮੈਨੂੰ ਰੋਂਦਾ ਦੇਖ ਕੇ ਪਰੇਸ਼ਾਨ ਹੋ ਗਈ ਮੈਨੂੰ ਰੋਂਨ ਦੀ ਵਜ੍ਹਾ ਪੁੱਛਣ ਲੱਗੀ ਮੈਂ ਉਸ ਵਕਤ ਮਾਲਿਕ ਤੇ ਸਾਹਮਣੇ ਕੁਝ ਨਾ ਬੋਲੀ ਮੈਂ ਕਿਹਾ ਮੇਰੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ ਹੈ ਮੈਂ ਪੂਰੇ ਰਸਤੇ ਵਿੱਚ ਰੋਂਦੀ ਰਹੀ ਮੇਰੀ ਮੰਮੀ ਮੈਨੂੰ ਘਰ ਦੀ ਬਜਾਏ ਡਾਕਟਰ ਦੇ ਕਲੀਨਿਕ ਲਿਜਾਣ ਲੱਗੀ ਪਰ ਮੈਂ ਮਨਾ ਕਰ ਦਿੱਤਾ ਘਰ ਜਾ ਕੇ ਮੈਂ ਮੰਮੀ ਦੇ ਨਾਲ ਲੱਗ ਕੇ ਫੁੱਟ ਫੁੱਟ ਕੇ ਰੋਣ ਲੱਗੀ ਅਤੇ ਉਸ ਲੜਕੇ ਦੀਆਂ ਗੱਲਾਂ ਵੀ ਦੱਸ ਦਿੱਤੀਆਂ ਮੇਰੀ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ ਮੈਂ ਕਿਹਾ ਮੰਮੀ ਮੈਂ ਉਸ ਬੰਗਲੇ ਵਿੱਚ ਕੰਮ ਕਰਨ ਨਹੀਂ ਚਾਹਾਂਗੀ ਮੇਰੀ ਮਾਂ ਨੇ ਮੈਨੂੰ ਚੁੱਪ ਕਰਾਇਆ ਤੇ ਕਿਹਾ ਕੱਲ ਤੋਂ ਉਹ ਇਕੱਲੀ ਹੀ ਜਾਇਆ ਕਰੇਗੀ ਅਗਲੇ ਦਿਨ ਮੈਂ ਘਰੇ ਰਹੀ ਸੀ ਪਰ ਉਸ ਦਿਨ ਜਦੋਂ ਮੰਮੀ ਘਰ ਪਰਤੀ ਸੀ ਉਹਨਾਂ ਦਾ ਚਿਹਰਾ ਲਾਲ ਹੋ ਗਿਆ ਸੀ ਉਹ ਬਹੁਤ ਜ਼ਿਆਦਾ ਥੱਕ ਗਈ ਸੀ ਆਉਂਦੇ ਹੀ ਭਿੱਜੀ ਹੋਈ ਚਾਰਪਾਈ ਤੇ ਲੇਟ ਗਈ ਜਦੋਂ ਮੈਂ ਮੰਮੀ ਨੂੰ ਚੁੱਕ ਕੇ ਦੇਖਿਆ ਤਾਂ ਉਹ ਬੁਖਾਰ ਨਾਲ ਤੜਪ ਰਹੀ ਸੀ ਮੈਂ ਜਲਦੀ ਨਾਲ ਮੰਮੀ ਨੂੰ ਪਾਣੀ ਪਿਲਾਇਆ ਖਾਣਾ ਖਵਾਇਆ ਘਰੇ ਰੱਖੀ ਬੁਖਾਰ ਦੀ ਦਵਾਈ ਵੀ ਦਿੱਤੀ ਰਾਤ ਭਰ ਮੈਂ ਮੰਮੀ ਦਾ ਸਿਰ ਦਬਾਉਂਦੀ ਰਹੀ ਉਹਨਾਂ ਨੂੰ ਅਜੇ ਵੀ ਤੇਜ਼ ਬੁਖਾਰ ਸੀ ਉਹ ਨੀਂਦ ਵਿੱਚ ਹੀ ਹਾਈ ਹਾਈ ਕਰ ਰਹੀ ਸੀ ਮੇਰੇ ਪਾਸ ਰਿਸ਼ਤੇ ਦੇ ਨਾਮ ਤੇ ਸਿਰਫ ਇੱਕ ਮੰਮੀ ਹੀ ਤਾਂ ਸੀ ਜੇ ਉਸ ਨੂੰ ਵੀ ਕੁਝ ਹੋ ਜਾਂਦਾ ਤਾਂ ਮੈਂ ਕਿਵੇਂ ਜੀ ਸਕਦੀ ਸੀ ਸਵੇਰ ਤੱਕ ਮੰਮੀ ਦਾ ਬੁਖਾਰ ਤਾਂ ਕਾਫੀ ਘੱਟ ਹੋ ਗਿਆ ਸੀ ਪਰ ਥਕਾਵਟ ਬਹੁਤ ਜ਼ਿਆਦਾ ਸੀ ਇਸ ਦੇ ਬਾਵਜੂਦ ਉਹ ਮਾਲਕ ਦੇ ਘਰ ਜਾਣ ਨੂੰ ਤਿਆਰ ਸੀ ਮੈਂ ਮਾਂ ਨੂੰ ਕਿਹਾ ਕਿ ਉਹ ਅੱਜ ਛੁੱਟੀ ਕਰ ਲਵੇ ਪਰ ਉਹ ਕਹਿਣ ਲੱਗੀ ਕਿ ਛੁੱਟੀ ਨਹੀਂ ਕਰ ਸਕਦੀ ਨਹੀਂ ਤਾਂ ਨੌਕਰੀ ਛੁੱਟ ਜਾਵੇਗੀ ਮੈਂ ਕਿਹਾ ਤਾਂ ਠੀਕ ਹੈ ਅੱਜ ਮੈਂ ਇਕੱਲੀ ਕੰਮ ਤੇ ਚਲੀ ਜਾਂਦੀ ਹਾਂ ਮੇਰੀ ਗੱਲ ਸੁਣ ਕੇ ਮੰਮੀ ਦੀ ਰੰਗਤ ਉੱਡ ਗਈ ਸੀ ਕਹਿਣ ਲੱਗੀ ਨਹੀਂ ਮੈਂ ਤੈਨੂੰ ਇਕੱਲੀ ਕਦੇ ਨਹੀਂ ਭੇਜ ਸਕਦੀ ਇਸ ਵਾਰ ਮੰਮੀ ਦੇ ਨਾਲ ਮੈਂ ਵੀ ਉਸ ਬੰਗਲੇ ਵਿੱਚ ਚਲੀ ਗਈ ਪਰ ਮੇਰੀ ਮਾਂ ਦੀ ਤਬੀਅਤ ਠੀਕ ਨਾ ਸੀ ਉੱਥੇ ਪਹੁੰਚ ਕੇ ਉਹ ਬਿਲਕੁਲ ਬਿਹਾਲ ਜਈ ਹੋ ਚੁੱਕੀ ਸੀ ਮੈਂ ਉਹਨਾਂ ਨੂੰ ਕਿਹਾ ਕਿ ਉਹ ਇੱਕ ਜਗ੍ਹਾ ਬੈਠ ਜਾਣ ਮੈਂ ਸਾਰੇ ਕੰਮ ਖੁਦ ਕਰ ਦਿਆਂਗੀ ਉਹ ਜ਼ਮੀਨ ਦੇ ਕੋਨੇ ਵਿੱਚ ਬੈਠ ਕੇ ਉਹ ਮਾਲਕ ਤਾਂ ਬੇਟਾ ਅੱਜ ਮੈਨੂੰ ਕਿਤੇ ਵੀ ਨਜ਼ਰ ਨਹੀਂ ਆਇਆ ਸੀ ਸ਼ਾਇਦ ਵਾਪਸ ਹੋਸਟਲ ਜਾ ਚੁੱਕਾ ਸੀ ਮੈਂ ਪੂਰੇ ਘਰ ਦੀ ਸਫਾਈ ਕੀਤੀ ਮੰਮੀ ਕੋਨੇ ਵਿੱਚ ਬਿਹਾਲ ਜਹੀ ਲੇਟੀ ਸੀ ਜਦੋਂ ਸਾਰੇ ਕੰਮ ਖਤਮ ਹੋ ਗਏ ਤਾਂ ਉਹ ਮਾਲਕ ਕਹਿਣ ਲੱਗੇ ਕਿ ਤੁਹਾਡੀ ਮਾਂ ਤਾਂ ਬਹੁਤ ਬਿਮਾਰ ਹੈ ਇਸ ਦੇ ਹਿੱਸੇ ਦਾ ਕੰਮ ਕੌਣ ਕਰੇਗਾ ਇਹ ਸੁਣ ਕੇ ਮੈਨੂੰ ਉਸ ਮਾਲਕ ਤੇ ਗੁੱਸਾ ਆਉਣ ਲੱਗਾ ਅਫਸੋਸ ਵੀ ਹੋਣ ਲੱਗਾ ਮੈਂ ਕਿਹਾ ਮੇਰੀ ਮਾਂ ਬਿਮਾਰ ਹੈ ਉਹ ਕਹਿਣ ਲੱਗਾ ਮੈਂ ਕੁਝ ਨਹੀਂ ਜਾਣਦਾ ਮੈਨੂੰ ਆਪਣਾ ਕੰਮ ਪੂਰਾ ਕਰਵਾਉਣਾ ਹੈ ਤੁਹਾਡੀ ਮਾਂ ਤੋਂ ਨਹੀਂ ਹੁੰਦਾ ਤਾਂ ਤੁਸੀਂ ਕਰੋ ਮੈਂ ਹਾਂ ਕਰ ਦਿੱਤੀ ਅੱਜ ਮੈਂ ਵੀ ਜਾਨਣਾ ਸਿੱਖੀ ਉਹ ਮਾਲਿਕ ਘੰਟਿਆਂ ਬਤੀ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦਾ ਹੈ ਕਿ ਮੇਰੀ ਮਾਂ ਦੀ ਅਲਮਾਰੀ ਵਿੱਚ ਹਜ਼ਾਰਾਂ ਦੇ ਕਈ ਨੋਟ ਪਏ ਰਹਿੰਦੇ ਹਨ ਪਰ ਜਿਵੇਂ ਹੀ ਮੈਂ ਮਾਲਿਕ ਦੇ ਕਮਰੇ ਵਿੱਚ ਜਾਣ ਲੱਗੀ ਮੇਰੀ ਮਾਂ ਮੇਰੇ ਤੇ ਚਿcken ਲੱਗੀ ਕਹਿਣ ਲੱਗੀ ਕੀ ਤੂੰ ਅੰਦਰ ਨਹੀਂ ਜਾਵੇਂਗੀ ਸ਼ਾਇਦ ਮੇਰੀ ਮੰਮੀ ਕੋਲ ਹੀ ਸੀ ਇਸ ਲਈ ਮੇਰੀ ਅਤੇ ਮਾਲਿਕ ਵਿੱਚ ਦੀਆਂ ਗੱਲਾਂ ਸੁਣ ਰਹੀ ਸੀ ਇਸ ਲਈ ਤੇਜ਼ ਬੁਖਾਰ ਵਿੱਚ ਵੀ ਬੋਲ ਪਈ ਸੀ ਬਹੁਤ ਮੁਸ਼ਕਲ ਨਾਲ ਉੱਠੀ ਅਤੇ ਮੈਨੂੰ ਲੈ ਕੇ ਬਾਹਰ ਆ ਗਈ ਸ਼ਾਮ ਨੂੰ ਮੈਂ ਆਪਣੀ ਮੰਮੀ ਨੂੰ ਡਾਕਟਰ ਦੇ ਕੋਲ ਲੈ ਕੇ ਗਈ ਅਗਲੇ ਦਿਨ ਮੇਰੀ ਮਾਂ ਗਹਿਰੀ ਨੀਂਦ ਵਿੱਚ ਸੌ ਰਹੀ ਸੀ ਮੈਂ ਚੁੱਪ ਕੇ ਨਾਲ ਘਰੋਂ ਬਾਹਰ ਨਿਕਲ ਗਈ ਹੋਂ ਤਾਂ ਮੈਂ ਸੋਚ ਵਿੱਚ ਪੈ ਗਈ ਸੀ ਕਿ ਮੈਨੂੰ ਵੀ ਪਤਾ ਹੋਵੇ ਕਿ ਬੰਦ ਦਰਵਾਜ਼ੇ ਦੇ ਪਿੱਛੇ ਦਾ ਕੀ ਰਾਸ ਹੈ ਮੈਂ ਇੱਕ ਸਵਰ ਇਕੱਲੀ ਬੰਗਲੇ ਵਿੱਚ ਚਲੀ ਗਈ ਸੀ ਉਹ ਮਾਲਿਕ ਮੈਨੂੰ ਇਕੱਲੀ ਦੇਖ ਕੇ ਮੇਰੀ ਮਾਂ ਬਾਰੇ ਪੁੱਛਣ ਲੱਗਾ ਮੈਂ ਕਿਹਾ ਉਹਨਾਂ ਦੀ ਤਬੀਅਤ ਠੀਕ ਨਹੀਂ ਹੈ ਪਹਿਲਾਂ ਤਾਂ ਉਸ ਮਾਲਿਕ ਨੇ ਮੈਥੋਂ ਸਾਰੇ ਘਰ ਦੇ ਕੰਮ ਕਰਵਾਏ ਅਤੇ ਫਿਰ ਉਸ ਤੋਂ ਬਾਅਦ ਕਹਿਣ ਲੱਗਾ ਕਿ ਮੈਂ ਉਹ ਕੰਮ ਕਰਾਂ ਜੋ ਮੇਰੀ ਮਾਂ ਕਰਦੀ ਸੀ ਉਹ ਮੈਨੂੰ ਉਸ ਦੇ ਦੁੱਗਣੇ ਪੈਸੇ ਦੇਵੇ ਕਹ ਜਿੰਨਾ ਮੇਰੀ ਮਾਂ ਨੂੰ ਦਿੰਦਾ ਸੀ ਮੈਂ ਉਸਦੀ ਗੱਲ ਮੰਨ ਗਈ ਉਸ ਵਕਤ ਮੈਨੂੰ ਪੈਸਾ ਨਹੀਂ ਚਾਹੀਦਾ ਸੀ ਬਸ ਇਹ ਜਾਣਨ ਦੀ ਦਿਲਚਸਪੀ ਸੀ ਕਿ ਉਹ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦੀ ਹਨ ਕਿ ਉਹ ਜਦੋਂ ਕਮਰੇ ਵਿੱਚੋਂ ਬਾਹਰ ਆਉਂਦੀ ਹੈ ਤਾਂ ਥੱਕੀ ਥੱਕੀ ਹੁੰਦੀ ਹੈ ਮੈਂ ਜਦੋਂ ਉਸ ਮਾਲਿਕ ਦੇ ਕਮਰੇ ਵਿੱਚ ਗਈ ਪੂਰੇ ਕਮਰੇ ਵਿੱਚ ਹਨੇਰਾ ਛਾਇਆ ਹੋਇਆ ਸੀ ਉਸ ਮਾਲਿਕ ਨੇ ਇੱਕ ਲਾਈਟ ਔਨ ਕੀਤੀ ਅਤੇ ਖੁਦ ਵਾਸ਼ਰੂਮ ਚਲਾ ਗਿਆ ਮੈਂ ਟੜਤੇ ਦਿਲ ਦੇ ਨਾਲ ਉਸ ਕਮਰੇ ਦੇ ਬੈੱਡ ਤੇ ਬੈਠ ਗਈ ਕੁਝ ਦੇਰ ਬਾਅਦ ਜਦੋਂ ਉਹ ਮਾਲਿਕ ਵਾਸ਼ਰੂਮ ਤੋਂ ਬਾਹਰ ਆਇਆ ਤਾਂ ਉਸਨੇ ਰਾਤ ਦਾ ਕੱਪੜਾ ਪੈਨ ਰੱਖਿਆ ਸੀ ਮੈਨੂੰ ਦੇਖ ਕੇ ਹੈਰਾਨੀ ਹੋਈ ਜਦੋਂ ਉਸ ਮਾਲਿਕ ਨੇ ਕਮਰੇ ਦੀ ਕੁੰਡੀ ਲਗਾਈ ਤਾਂ ਮੇਰੇ ਹੋਸ਼ ਹੀ ਉੱਟ ਗਏ ਸਨ ਮੈਂ ਸਮਝ ਗਈ ਸੀ ਕਿ ਉਹ ਮੈਨੂੰ ਕੀ ਕੰਮ ਕਰਵਾਉਣਾ ਚਾਹੁੰਦਾ ਸੀ ਮੈਂ ਖੜੀ ਹੋ ਗਈ ਪਰ ਐਨੀ ਦੇਰ ਵਿੱਚ ਉਹ ਮੇਰੇ ਕੋਲ ਪਹੁੰਚ ਗਿਆ ਸੀ ਫਿਰ ਉਸਨੇ ਮੇਰੇ ਹੱਥ ਵਿੱਚ ਨਿੰਮ ਦੇ ਤੇਲ ਦੀ ਸ਼ੀਸ਼ੀ ਫੜਾ ਦਿੱਤੀ ਕਹਿਣ ਲੱਗਾ ਕਿ ਤੂੰ ਮੇਰੀ ਮਾਲਿਸ਼ ਕਰ ਅਤੇ ਬਿਨਾਂ ਰੁਕੇ ਮੈਨੂੰ ਉਸਦੇ ਮਾਲਿਸ਼ ਕਰਨੀ ਸੀ ਉਹ ਇੱਕ ਮੋਟਾ ਜਿਹਾ ਆਦਮੀ ਸੀ ਅਤੇ ਉਸਦੇ ਸਰੀਰ ਵਿੱਚ ਖੁਜਲੀ ਦੀ ਸ਼ਿਕਾਇਤ ਰਹਿੰਦੀ ਸੀ ਉਹ ਹਰ ਰੋਜ਼ ਮੇਰੀ ਮਾਂ ਤੋਂ 3-4 ਘੰਟੇ ਲਗਾਤਾਰ ਮਾਲਿਸ਼ ਕਰਵਾਉਂਦਾ ਸੀ ਉਹ ਕਹਿਣ ਲੱਗਾ ਮੈਂ ਤੁਹਾਡੀ ਮਾਂ ਨੂੰ ਆਪਣੀ ਭੈਣ ਮੰਨਦਾ ਹਾਂ ਅਤੇ ਮੈਂ ਇਸ ਬਿਮਾਰੀ ਬਾਰੇ ਕਿਸੇ ਹੋਰ ਨੂੰ ਨਹੀਂ ਦੱਸ ਸਕਦਾ ਲਗਾਤਾਰ 2 ਘੰਟੇ ਇਸ ਆਦਮੀ ਦੀ ਮਾਲਿਸ਼ ਕਰਨ ਤੋਂ ਬਾਅਦ ਮੈਂ ਅੱਜ ਖੁਦ ਪਸੀਨੇ ਨਾਲ ਭਿੱਜ ਚੁੱਕੀ ਸੀ ਉਸ ਆਦਮੀ ਨੇ ਆਪਣੇ ਪਰਸ ਵਿੱਚੋਂ ਮੈਨੂੰ 2000 ਰੁਪਏ ਕੱਢ ਕੇ ਦਿੱਤੇ ਕਹਿਣ ਲੱਗਾ ਇਹ ਬਿਮਾਰੀ ਮੇਰੀ ਬਹੁਤ ਵੱਡੀ ਮਜਬੂਰੀ ਬਣ ਗਈ ਹੈ ਇਸ ਨਿੰਮ ਵਿੱਚ ਕੁਝ ਖਾਸ ਜੜੀ ਬੂਟੀਆਂ ਹਨ ਜਿਸ ਦੀ ਮਾਲਿਸ਼ ਤੇ ਬਾਅਦ ਹੀ ਮੈਂ ਕੁਝ ਠੀਕ ਮਹਿਸੂਸ ਕਰਦਾ ਹਾਂ ਨਹੀਂ ਤਾਂ ਖੁਜਲੀ ਨਾਲ ਮੇਰੀ ਚੀਕ ਨਿਕਲ ਜਾਂਦੀ ਹੈ ਫਿਰ ਕਹਿਣ ਲੱਗਾ ਮੈਨੂੰ ਤੁਹਾਡੀ ਮਾਂ ਨੇ ਦੱਸਿਆ ਸੀ ਕਿ ਮੇਰੇ ਬੇਟੇ ਨੇ ਤੁਹਾਡੇ ਨਾਲ ਬਤਮੀਜ਼ੀ ਕੀਤੀ ਸੀ ਮੈਂ ਉਸ ਨੂੰ ਇਸ ਗੱਲ ਤੇ ਬਹੁਤ ਝੜਕਿਆ ਸੀ ਅਤੇ ਤੁਹਾਡੇ ਤੋਂ ਵੀ ਮਾਫੀ ਮੰਗਦਾ ਹਾਂ ਅੱਗੇ ਤੋਂ ਤੁਹਾਨੂੰ ਕੁਝ ਨਹੀਂ ਕਹੇਗਾ ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਕਮਰੇ ਦਾ ਦਰਵਾਜ਼ਾ ਖੋਲ ਕੇ ਬਾਹਰ ਨਿਕਲ ਆਈ ਮੈਨੂੰ ਮੇਰੀ ਮਾਂ ਬਾਰੇ ਹਰ ਸਵਾਲ ਦਾ ਜਵਾਬ ਮਿਲ ਚੁੱਕਾ ਸੀ ਮੈਂ ਜਿੰਨਾ ਵੀ ਆਪਣੀ ਮਾਂ ਦੀ ਇੱਜ਼ਤ ਕਰਦੀ ਉਹਨਾ ਹੀ ਕਰਦੀ ਮੇਰੇ ਲਈ ਉਹ ਇੱਕ ਮਹਾਨ ਔਰਤ ਸੀ ਪਤਾ ਨਹੀਂ ਮੈਂ ਕਿਉਂ ਉਹਨਾਂ ਦੀ ਸ਼ਰਾਫਤ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਸੀ ਹਰ ਬੰਦ ਦਰਵਾਜ਼ੇ ਦੇ ਪਿੱਛੇ ਸਿਰਫ ਪਾਪ ਨਹੀਂ ਹੁੰਦੇ ਇਹ ਗੱਲ ਹੁਣ ਮੈਨੂੰ ਚੰਗੀ ਤਰ੍ਹਾਂ ਨਾਲ ਸਮਝ ਵਿੱਚ ਆ ਗਈ ਸੀ ਦੋਸਤੋ ਇਹ ਕਹਾਣੀ ਸਿਖਾਉਂਦੀ ਹੈ ਕਿ ਹਰ ਬੰਦ ਦਰਵਾਜ਼ੇ ਦੇ ਪਿੱਛੇ ਪਾਪ ਜਾਂ ਸ਼ੱਕ ਦੀ ਗੁੰਜਾਇਸ਼ ਨਹੀਂ ਹੁੰਦੀ ਕਈ ਵਾਰ ਅਣਦੇਖੇ ਦਰਦ ਅਤੇ ਮਜਬੂਰੀਆਂ ਬਹੁਤ ਵੱਡੀ ਕੁਰਬਾਨੀ ਜਾਂ ਮਹਾਨਤਾ ਨੂੰ ਲੁਕਾਉਂਦੀਆਂ ਹਨ ਸਾਨੂੰ ਕਿਸੇ ਦੇ ਹਾਲਾਤਾਂ ਤੇ ਸ਼ੱਕ ਕਰਨ ਤੋਂ ਪਹਿਲਾਂ ਸੱਚਾਈ ਨੂੰ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਆਪਣੇ ਤੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕਰਨ ਵਾਲਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਦੋਸਤੋ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ